ਲੈ ਵੀ ਸੋਹਣਿਓ, ਇਸ ਵਾਰ ਰੇਟ ਆਉਣ ਦੇ ਪੂਰੇ ਚਾਂਸ ਨੇ। ਛੋਟੀਆਂ ਭੁੰਗੀਆਂ ਚੱਲ ਪਈਆਂ ਤੇ ਤੂੜੀ ਜਿਹੜੇ ਵੀਰਾਂ ਨੇ ਸਟੋਰ ਕਰ ਰੱਖੀ ਹੈ, ਰੱਖੋ ਸਾਂਭ ਕੇ ਹਲੇ। ਛੋਟੀਆਂ ਭੁੰਗੀਆਂ ਚੱਲ ਪਈਆਂ ਇਸ ਵਾਰ ਤੂੜੀ ਦਾ। ਤੂੜੀਆਂ ਐਤਕੀ ਘੱਟ ਬਣੀਆਂ ਨੇ ਤੇ ਜੋ ਬਣੀਆਂ ਸੀ ਲੋਕਾਂ ਨੇ ਪਹਿਲਾਂ ਹੀ ਭਰਾ ਤੀਆਂ ਰੇਟ ਰੂਟ ਦੇ ਚੱਕਰ ਦੇ ਵਿੱਚ। ਮੈਨੂੰ ਤਾਂ ਲੱਗਦਾ ਵੀ ਇਸ ਵਾਰ ਰੇਟ ਆ ਸਕਦਾ, ਕਿਉਂਕਿ ਹੁਣੇ 300 ਨੂੰ ਹੋਈ ਪਈ ਆ ਤੂੜੀ। ਆ ਛੋਟੀ ਪਿਕਅਪ ਭਰਾਈ ਹੈ 300 ਨੂੰ। ਤੇ ਤੁਸੀਂ ਵੀ ਭਾਈ ਆਪਦੀ ਗੌਰ ਕਰ ਸਕਦੇ ਹੋ। ਦੇਖੋ, ਹਾਲੇ ਤਾਂ ਬੈਰਕਾਂ ਭਰੀਆਂ ਪਈਆਂ ਨੇ ਆਪਣੀਆਂ ਸਵਾਤਾਂ। ਆਊਗਾ ਨਾ ਰੇਟ ਤੂੜੀ ਦਾ ਐਤਕੀ? ਤੂੜੀ ਦਾ ਰੇਟ ਆਊਗਾ ਨਾ ਐਤਕੀ? ਹਾਂ, ਦੇਖਾ ਬਾਈ ਵੀ ਕਹਿੰਦੇ ਨੇ, ਕਹਿੰਦੇ ਤੂੜੀ ਦਾ ਰੇਟ ਐਤਕੀ ਆਊਗਾ। ਤੇ ਹਲੇ ਤੂੜੀ ਹੋਰ ਰੋਕ ਲਓ, ਜੇ ਚਾਰ ਪੈਸੇ ਵੱਟਣੇ ਨੇ, ਜੇ ਮਿਹਨਤ ਕੀਤੀ ਹੈ ਤਾਂ। ਜੇ ਕਾਹਲੀ ਹੈ ਭਾਈ ਤਾਂ ਕੁਛ ਕਹਿ ਨਹੀਂ ਸਕਦੇ ਹੈਗੇ ਫਿਰ।